ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਪਾਲਕ ਕੱਟੀਆਂ ਦਿਖਾਉਣੀਆਂ ਹੈਗੀਆਂ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ?
9877069098।
9877069098।
98।
ਅੱਜ ਆਪਾਂ ਦਿਖਾਵਾਂਗੇ ਚਾਰ ਪਾਲਕ ਕੱਟੀਆਂ ਝੋਟੀਆਂ, ਹਨਾ?
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਕੱਟੀ ਦੇਖ ਰਹੇ ਆ, ਕਿੰਨੀ ਕੁ ਉਮਰ ਆ ਵੀਰੇ ਦੀ?
ਹਾਂਜੀ, ਇਹਦੀ ਉਮਰ ਹੈਗੀ ਵੀਰੇ 13 ਮਹੀਨੇ ਆ ਸਹੀ ਜਮਾ।
ਅੱਛਾ, 13 ਕਿ 14, 14.5 ਮਹੀਨੇ, 13 ਮਹੀਨੇ ਲਗਭਗ ਇਹਦੀ ਉਮਰ ਆ।
ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਕੀ।
ਕੋਈ ਡਿਟੇਲ ਪਤਾ ਕਿ ਨਹੀਂ ਪਤਾ?
ਨਹੀਂ, ਡਿਟੇਲ ਬਾਰੇ ਨਹੀਂ ਆਪਾਂ ਯਾਰ ਕਹਿ ਸਕਦੇ ਹਾਂ।
ਇਹ ਵੀ ਹਵਾ ਨੂੰ ਗੰਢਾ ਦੇ ਦਈਏ, ਸਾਈਕਲ ਨੂੰ ਬੁਲਟ ਕਹੀਏ, ਕੋਈ ਫਾਇਦਾ ਨਹੀਂ।
ਨਹੀਂ ਆਪਾਂ ਨਹੀਂ ਕਹਿ ਸਕਦੇ, ਕੱਟੀ ਦੇਖਣ ਬਹੁਤ ਜ਼ਿਆਦਾ ਚੰਗੀ ਹੈ।
ਰੇਟ ਕੀ ਰਹੂ ਇਹਦਾ?
ਰੇਟ ਮੁੱਲ 42,000 ਹੈ।
ਥਣ ਥੁਣ ਚਾਰ ਹੀ ਆ?
ਜਮਾ ਚਾਰ ਇੱਕ ਨੰਬਰ ਹੈ।
ਪਹਿਲਾਂ ਥਣ ਦਿਖਾ ਦਈਏ ਮਾੜਾ ਜਿਹਾ, ਆਪਾਂ ਘੂਰ ਕੇ ਰੱਖੀ ਮੈਨੂੰ।
ਹਾਂ, ਦਿਖਾ ਦਿਓ।
ਸੋ ਵੀਰੋ, ਥਣ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਚਾਰੇ ਥਣ ਆ ਤੇ ਕੋਈ ਨਾਨੀ ਦਾਦੀ ਪੜਨਾਨੀ ਕੁਛ ਨਹੀਂ ਪਤਾ।
ਜਮਾ ਚਾਰੇ ਸੋਹਣੇ ਆ।
ਜਿਹੜੇ ਕਿਸੇ ਵੀਰ ਨੇ ਖਰੀਦਣੇ, ਆਪਦੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਿਓ। ਆਪਣਾ ਕੰਮ ਹੈ ਵੀਡੀਓ ਕਵਰ ਕਰਨਾ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਕੱਟੀ ਸੁਨੱਖੀ ਆ, ਪਿੱਠ ਪੁੱਠ ਦੀ ਬਣਤਰ ਚੰਗੀ ਆ। 13.5 14 ਮਹੀਨੇ ਲਗਭਗ ਕੱਟੀ ਦੀ ਏਜ ਆ। ਸੋ ਸੁਨੱਖਾਪਣ, ਬਿਊਟੀ ਵਗੈਰਾ ਕੱਟੀ ਤੇ ਬਹੁਤ ਆ। ਤਕਰੀਬਨ ਆਪਾਂ ਸਾਂਭ ਸੰਭਾਲ ਕਰਾਂਗੇ ਤਾਂ ਤਕਰੀਬਨ 7-8 ਮਹੀਨੇ ਕੱਟੀ ਸਾਂਭ ਕੇ ਬਣੂਗੀ, ਜੇ ਸਾਂਭ ਕਰਾਂਗੇ ਤਾਂ। ਵਿੱਚ ਵੀਰ ਲੈ ਲੈਂਦੇ, ਬਾਅਦ ਚੋਂ ਕਹਿੰਦੇ ਸਾਡੀ ਵੀ ਢਿੱਲੋਂ ਤੁਸੀਂ ਕੀ ਪਾਉਂਦੇ ਆ, ਸਾਡੀ ਬਣਦੀ ਨਹੀਂ, ਸਾਡੀ ਉਹ ਨਹੀਂ ਕਰਦੀ।
ਹਾਂ
ਸੋ ਢਿੱਲੋਂ ਦੇ ਹਿਸਾਬ ਨਾਲ ਹੀ ਲੱਖਾਂ 'ਚ ਜਾਂਦਾ ਸਾਡਾ ਹਿਸਾਬ ਤਾਂ। ਤੇ ਖਵਾ ਕੇ ਹੀ ਕਹਿੰਦੇ ਪਹਿਲਵਾਨ ਤੇ ਝੋਟਾ ਖਵਾ ਕੇ ਹੀ ਬਣਦੇ ਆ, ਹਨਾ?
ਹਾਂ ਹਾਂ, ਫੇਰ ਹੀ ਬਣ।
ਸੁਣਾ ਹੁਣ ਕਿਸੇ ਵੀਰ ਦੀ ਚੰਗੀ ਸਾਂਭੀ ਵੀ ਸੀਗੀ, ਤੂੰ ਵੀ ਫਿਰ ਚੰਗੀ ਪੇਮੈਂਟ ਲਾ ਕੇ ਲਿਆਇਆ ਹੋਵੇਗਾ, ਹਨਾ?
ਬਹੁਤ ਜ਼ਿਆਦਾ ਚੰਗੀ ਸਮਝੀ। ਹਾਂ, ਵਧੀਆ ਪੂਰੇ ਲੱਗ ਗਿਆ ਵੀਰੇ।
ਅੱਛਾ, ਰੇਟ ਆ ਗਿਆ ਇਹਦਾ 42,000, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, 42,000। ਹਾਂਜੀ ਹਾਂਜੀ, ਵਾਧੂ।
ਤੇ ਅੱਗੇ ਆ ਗਈ ਬਾਈ ਜੀ 2 ਨੰਬਰ।
ਦੋ ਨੰਬਰ ਵੀ ਵੀਰੇ, ਇਹ ਵੀ ਇੰਨੀ ਕੁ ਉਮਰ ਦੀ ਵੀ ਆ।
ਅੱਛਾ
ਹਾਂ, 14 ਕੁ ਮਹੀਨੇ ਦੀ ਕੱਟੀ ਹੈ, ਥਣ ਇਹਦੇ ਵੀ ਚਾਰ ਹੀ ਆ।
ਅੱਛਾ, ਥਣ ਚਾਰ ਹੀ ਆ, ਹਨਾ?
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਆ ਗਿਆ?
ਇਹਦਾ ਰੇਟ ਵੀ ਵੀਰੇ 42,000 ਹੀ ਆ।
ਅੱਛਾ, 42,000 ਇਹਦਾ ਰੇਟ ਆ ਗਿਆ, ਮਾੜਾ ਮੋਟਾ ਮਾਨਤਾਨ ਹੋ ਜਾਊਗਾ
ਹਾਂਜੀ ਹਾਂਜੀ, ਮਾੜਾ ਮੋਟਾ ਕਰਾਂਗੇ ਬਸ, ਬਾਹਲਾ ਨਹੀਂ ਵੀ ਕੱਟੀਆਂ ਚੰਗੀਆਂ ਬਹੁਤ ਆ, ਤੈਨੂੰ ਪਤਾ ਵੀ ਆਪਾਂ।
ਜੀ। ਸੋ ਵੀਰੋ, ਇਹਦਾ ਰੇਟ ਆ ਗਿਆ 42,000 ਦੂਜੇ ਨੰਬਰ ਤੇ। ਇਹਦੀ ਉਮਰ ਵੀ ਲਗਭਗ ਇੱਥੇ ਹੀ ਹੋਊ 12-13 ਮਹੀਨੇ ਜੀ।
ਹਾਂ, ਇਹ ਬਰਾਬਰ ਹੀ ਹੈ ਜਮਾਂ, ਇੱਕੋ ਜਿਹੀ ਉਮਰ ਦੀ ਆ ਬਈ।
ਸੋ ਸਿੰਗ ਸਾ ਸੋਹਣਾ ਕੱਟੀ ਮੋੜੂਗੀ।
ਬਹੁਤ ਚੰਗੀਆਂ ਕੱਟੀਆਂ ਨੇ,
ਸੋ ਪਿੱਠ ਪੁੱਠ ਦੀ ਬਣਤਰ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਭਲੀ ਵੀ ਕੱਟੀ ਆ। ਸੋ ਜੋੜਾ ਤਾਂ ਜਮਾ ਰਲਦਾ ਮਿਲਦਾ ਜੋੜਾ ਹੀ ਆ। ਸੋ ਵੀਰ ਜੀ, ਸੋ ਦੇਖੋ ਮੂੰਹ ਮੱਥਾ ਕੱਟੀ ਦਾ, ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਸੋਹਣੀ ਸਾਫ ਸੁਥਰੀ ਚੰਗੀ ਭਲੀ ਵੀ ਆ।
ਬਰਾਬਰ ਦੀਆਂ ਹੀ ਹੈ ਜਮਾਂ।
ਇਹ ਜੋੜਾ ਚੰਗਾ ਵਧੀਆ ਕਰਵਾਇਆ ਲੱਗਦਾ, ਹਨਾ?
ਪੂਰੇ ਸਿਰੇ ਦੀਆਂ ਮੱਝਾਂ ਚ ਆਇਆ ਵੀਰੇ।
ਦੁੱਧ ਚੰਗਾ ਛੱਡਿਆ ਹੋ। ਤੇ ਅੱਗੇ ਆ ਗਏ ਹੁਣ ਤੀਜੇ ਨੰਬਰ ਤੇ।
ਚੰਗਾ ਪਿਆ। ਹਾਂ, ਇਹ ਸਾਲ ਕੁ ਦੀ ਕੱਟੀ ਆ ਬਈ।
ਸਾਲਕ ਦੀ ਕੱਟੀ, ਥਣ ਚਾਰ ਹੀ ਆ।
ਹਾਂ, ਜਮਾਂ ਚਾਰ ਹੀ ਥਣਾਂ ਦੀ ਗਾਰੰਟੀ ਆਪਣੀ ਘਰ ਤੱਕ ਦੀ ਵੀਰੇ।
ਇਹਦਾ ਰੇਟ ਕੀ ਆ ਗਿਆ?
ਇਹਦਾ ਮੁੱਲ 26,000 ਬਈ।
ਅੱਛਾ, ਇਹਦਾ ਰੇਟ ਆ ਗਿਆ 26,000 ਰੁਪਈਆ, ਸਾਲਕ ਦੀ ਹੈਗੀ ਕੱਟੀ ਦੀ ਏਜ ਆ, ਹਨਾ?
ਹਾਂ ਹਾਂ, ਸਿੰਘ ਸੁੰਗ ਇਹਦਾ ਵੀ ਬਹੁਤ ਸੋਹਣਾ ਦੇਖ।
ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਸਿੰਗ ਕੁੰਡਾ ਮੋੜੂਗੀ ਕੱਟੀ ਜਮਾ, ਹਨਾ?
ਬਾਹਲਾ ਨਹੀਂ ਇੰਨੀ ਕੰਮ ਹੋ।
ਸੋ ਰੇਟ 26,000 ਰੁਪਈਆ, 1 ਸਾਲ ਦੀ ਆ ਗਈ ਕੱਟੀ ਦੀ ਉਮਰ ਤੇ ਬਾਕੀ ਸੁਨੱਖੀ ਆ, ਸਾਫ ਸੁਥਰੀ ਆ, ਵਧੀਆ। ਮੋੜ ਲਿਓ ਜੀ, ਮੋੜ ਲਿਓ। ਤੇ ਅੱਗੇ ਵੀਰੇ 4 ਨੰਬਰ ਛੋਟਾ ਬੱਚਾ ਦੇਖ ਰਹੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਬੱਚਾ, ਇਹ 8 ਕੁ ਮਹੀਨਿਆਂ ਦੀ ਆ।
ਅੱਛਾ, 8 ਕੁ ਮਹੀਨੇ ਕੱਟੀ ਦੀ ਉਮਰ ਆ, ਥਣ ਚਾਰ ਹੀ ਆ।
ਜਮਾ ਚਾਰ ਵੀਰੇ ਚਾਰ ਚਾਰ।
ਇਹਦਾ ਫਿਰ ਰੇਟ ਕੀ ਆ ਗਿਆ?
ਇਹਦਾ ਮੁੱਲ ਹੈਗਾ 14,000 ਵੀਰੇ।
ਸੋ 14,000 ਰੁਪਈਆ
ਕੱਟੀ ਛੋਟੀ ਪਾਲਣੀ ਹੁੰਦੀ ਹੈ ਨਾ।
ਉਹੀ ਰੇਟ ਹੀ।
ਤੇ ਬਾਕੀ ਜੇ ਆਪਾਂ ਹਿਸਾਬ ਲਾ ਕੇ ਚੱਲੇ ਵੀ 6 ਮਹੀਨੇ ਬੰਦੇ ਨੂੰ ਦੁੱਧ ਪਿਆ ਹੋਇਆ, 150 ਰੁਪਏ ਦੁੱਧ ਲਾ ਲਿਓ ਮੰਨ ਕੇ ਚਲੋ।
ਹਾਂਜੀ। ਹਾਂ ਹਾਂ, ਬਚਦਾ ਤਾਂ ਕੁਛ ਨਹੀਂ,
ਵੀ ਵਿੱਚ ਵੀ ਕਹਿੰਦੇ ਬਾਅਦ ਚੋਂ ਆ ਕੇ ਕਹਿੰਦੇ ਸਾਨੂੰ 5 ਦੇ 7 ਦੇ ਦੇ, ਹਨਾ।
ਬਚਦਾ ਤਾਂ ਕੁਛ ਨਹੀਂ। ਹਾਂ
ਸੋ ਇੱਕ ਆਪਾਂ ਡੈਮੋ ਦੀ ਗੱਲ ਦੱਸ ਦਿੰਦੇ ਆ ਵੀ ਜੇ ਆਪਾਂ ਕਟਰੂ ਘਰੋਂ ਦੇ ਵੀ ਸਾਨੂੰ ਪਾਲ ਕੇ ਦੇ ਦੀ 6 ਮਹੀਨਿਆਂ ਨੂੰ ਦੁੱਧ ਨਹੀਂ ਪਿਆਇਆ ਜਾਂਦਾ, ਹਨਾ।
ਹਾਂ, ਨਹੀਂ ਪੈ ਜਾਂਦਾ।
ਪਰ ਜੱਟ ਸੌਦਾ ਲਾਉਂਦੇ ਆਪਾਂ ਜਦੋਂ ਵਪਾਰੀ ਕੋਲੇ ਚੀਜ਼ ਮਾਰਕੀਟ ਰੇਟ ਦੇ ਵਿੱਚ ਆ ਜਾਂਦੀ ਆ।
ਇਹ 7 ਤੇ 21,000 ਚ ਪਈ ਵੀ ਹੈ, 100 ਰੁਪਏ ਦੀ ਗਿਣ ਗਏ 7 ਮਹੀਨਿਆਂ ਚ।
ਹਾਂ, 100 ਦੁੱਧ ਹੀ ਪੀਤਾ, ਹਨਾ।
ਹਾਂ, 21,000।
ਤੇ ਆਪਾਂ ਦੇਈ ਜਾਂਦੇ ਹੁਣ 12,000 ਦੀ।
ਆਪਾਂ 14 ਮੰਗਿਆ, 13 ਦੇ ਦਾਂਗੇ ਆਪਾਂ।
13 ਨੰਬਰ ਬੋਲ ਜੀ ਆਪਣਾ।
98770 69098।
ਸੋ ਕੱਟੀਆਂ ਸੁਨੱਖੀਆਂ ਵਧੀਆ ਚਾਰੂ ਵਗੈਰਾ ਗੀਆਂ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਆਪਣੇ ਪਿੰਡ ਦੀ ਵੀਡੀਓ ਕਵਰ ਕੀਤੀ ਹੈ ਮੈਂ। ਵੀਡੀਓ ਦੇਖਣ ਲਈ, ਚੈਨਲ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।